ਆਪ ਤੇ ਮੰਮੀ ਇਹੋ ਹੀ ਸੋਚਿਆ ਸੀ ਮੈਂ ਕਿ ਚੱਲ ਦੀਦੀ ਸਾਰੀਆਂ ਗੱਲਾਂ ਭੁਲਾ ਬੈਠੀ ਆ, ਇੰਨਾ ਪਿਆਰ ਕਰਦੀ ਆ, ਮੈਨੂੰ ਕਹਿੰਦੀ ਤੂੰ ਕੰਮ ਕੋਈ ਨਾ ਕਰ, ਤੂੰ ਮੁੰਡੇ ਨੂੰ ਵੇਖ ਸੰਭਾਲ, ਪਰ ਇਹ ਥੋੜਾ ਪਤਾ ਸੀ ਵੀ ਇੰਨਾ ਜ਼ਹਿਰ ਆ ਉਹਨਾਂ ਦੇ ਢਿੱਡ ਦੇ ਵਿੱਚ। ਆਹ ਕੁਛ ਕੀਤਾ ਜੇ ਉਹਨੇ ਫਿਰ ਬਾਅਦ ਚ।
ਪੁੱਤ, ਤੇਰੀ ਜਠਾਣੀ ਨੇ ਤੇ ਮਾੜਾ ਹੀ ਕੀਤਾ, ਪਰ ਹੁਣ ਸਜ਼ਾ ਮਿਲੀ ਆ ਨਾ, ਹੁਣ ਭੁਗਤਣ ਦੇ ਜਿੰਨੀ ਭੁਗਤਦੀ ਆ ਸਜ਼ਾ। ਤੇ ਜਦੋਂ ਮਾੜੇ ਕੰਮ ਕਰਨੇ ਆ ਨਾ, ਮਾੜੇ ਕੰਮ ਦਾ ਨਤੀਜਾ ਇਹੋ ਹੀ ਮਿਲਦਾ ਹੁੰਦਾ ਵਾ।
ਮੰਮੀ, ਤੁਸੀਂ ਤੇ ਕਹਿ ਤਾ ਕਿ ਸਜ਼ਾ ਭੁਗਤਣ ਦੇ, ਉਹ ਕੱਲੀ ਭੁਗਤਦੀ ਪਈ ਆ? ਸਜ਼ਾ ਤੇ ਮੰਮੀ ਸਾਰੇ ਪਰਿਵਾਰ ਸਾਡੇ ਨੂੰ ਮਿਲਣ ਡਈ ਆ। ਉਹਦੇ ਜਾਣ ਦੇ ਵਿੱਚ ਜਿੰਨਾ ਭਾਜੀ ਨੂੰ ਦੁੱਖ ਆ, ਇਹ ਨਹੀਂ ਆ ਕਿ ਉਹਦਾ ਜਾਣ ਦਾ ਹੀ ਦੁੱਖ ਆ, ਉਹਦੇ ਮਾੜੇ ਕੰਮਾਂ ਦਾ ਵੀ ਦੁੱਖ ਆ, ਆਪਣੇ ਬੱਚੇ ਦਾ ਦੁੱਖ ਆ, ਸਾਡਾ ਉਹਨੂੰ ਦੁੱਖ ਆ ਕਿ ਪਰਿਵਾਰ ਦੇ ਢਿੱਡ 'ਚ ਕੀ ਆਊਗੀ। ਜਿੰਨੇ ਭਾਜੀ ਇਸ ਟਾਈਮ ਤੇ ਦੁਖੀ ਆ, ਓਨਾ ਹੈ ਕੌਣ ਦੁਖੀ ਆ? ਮੰਮੀ, ਸਾਰਾ ਘਰ ਹੀ ਦੁਖੀ ਹੋਇਆ ਪਿਆ ਇਸ ਗੱਲ ਤੋਂ।
ਗੁਰਮੀਤ, ਮੈਂ ਨਾ ਸੁੱਖ ਦੀ ਐਵੇਂ ਗੱਲ ਕਰ ਬੈਠੀ, ਮੈਨੂੰ ਤਾਂ ਇੰਨਾ ਪਛਤਾਵਾ ਲੱਗਾ ਵਾ ਨਾ। ਜੇ ਉਹਨੇ ਗੱਲ ਕੀਤੀ ਸੀ ਨਾ ਮੇਰੇ ਨਾਲ, ਤੇ ਮੈਂ ਵੀ ਹਫਲੀ ਤਫਲੀ ਆਈ ਨਾ, ਮੈਨੂੰ ਸੁੱਝੇ ਔੜੇ, ਤੇ ਮੈਂ ਵੀ ਆ ਕੇ ਫਟਾਫਟ ਗੱਲ ਕਰਤੀ। ਉਹ ਮਣੀ ਤੇ ਹੁਣ ਰਘਬੀਰ ਭੱਜ ਗਏ ਆ, ਹੁਣ ਉੱਥੇ ਕਿਤੇ ਵਾਧਾ ਘਾਟਾ ਨਾ ਕਿਤੇ ਹੋ ਜੇ, ਇਹ ਨਾ ਸਾਰੀ ਗੱਲ ਮੇਰੇ ਸਿਰ ਤੇ ਹੀ ਆ ਜੇ। ਪਰ ਮੈਨੂੰ ਬਹੁਤ ਪਛਤਾਵਾ ਲੱਗਾ ਈ, ਮੈਂ ਐਵੇਂ ਸਾਰਿਆਂ ਆਖ ਬੈਠੀ ਆ।
ਮੰਮੀ, ਪਛਤਾਵਾ ਤੇ ਤੁਹਾਨੂੰ ਹੈਗਾ ਏ। ਇਹ ਦੋਵੇਂ ਭਰਾ ਪਤਾ ਕੱਚੇ ਭੂਤ ਨੇ ਜਿਹਨੂੰ ਆਖੀਦੇ ਆ, ਉਹ ਵਾ। ਤੇ ਰਹੀ ਗੱਲ ਆਪਦੀ ਭੈਣ ਦੀ, ਉਹ ਤੇ ਕਿਤੇ ਮੰਮੀ ਕੋਈ ਗੱਲ ਕਰ ਦੇਣ ਸੁੱਖ ਨੂੰ ਉਹ ਨਹੀਂ ਜਰਦੇ, ਤੇ ਉਹ ਸੱਸ ਦੀ ਕਿੱਥੋਂ ਜਰਨਗੇ? ਮੰਮੀ, ਗਲਤੀ ਤੇ ਤੁਹਾਡੇ ਤੋਂ ਬਹੁਤ ਵੱਡੀ ਹੋਈ ਆ, ਤਾਂ ਹੀ ਤੇ ਮੈਂ ਤੁਹਾਨੂੰ ਆਖਿਆ ਸੀ ਮੰਮੀ ਕਿਉਂ ਆਹ ਗੱਲ ਕੀਤੀ ਤੁਹਾਂ।
ਗੁਰਮੀਤ, ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ, ਤੇ ਸੱਸ ਤੇਰੀ ਨੇ ਇੰਨੀਆਂ ਰਘਬੀਰ ਹੋਣਾਂ ਕੋਲ ਗੱਲਾਂ ਲੁਕੋ ਲੁਕੋ ਕੇ ਰੱਖੀਆਂ, ਜਿਹੜੀਆਂ ਸੁੱਖ ਦੀਆਂ ਦੱਸੀਆਂ ਨਹੀਂ। ਮੈਨੂੰ ਕੀ ਪਤਾ ਸੀ? ਜੇ ਮੈਨੂੰ ਇੰਨੀ ਗੱਲ ਦਾ ਪਤਾ ਹੁੰਦਾ ਤੇ ਮੈਂ ਤੇ ਕਦੇ ਵੀ ਨਹੀਂ ਗੱਲ ਕਰਨੀ। ਹੁਣ ਪਤਾ ਸਾਰੀ ਗੱਲ ਦੇ ਥੱਲੇ ਮੈਂ ਆ ਗਈ ਆ, ਕਿਤੇ ਵਾਧਾ ਘਾਟਾ ਨਾ ਕਿਤੇ ਹੋ ਜੇ। ਵਾਹਿਗੁਰੂ ਮਿਹਰ ਹੀ ਰੱਖੇ ਹੁਣ।
ਮੰਮੀ, ਤੁਸੀਂ ਆਪ ਸਿਆਣੇ ਆ, ਜਨਾਨੀਆਂ ਬੰਦਿਆਂ ਦੇ ਸਿਰ ਹੀ ਨਹੀਂ ਗੱਲ ਆਉਣ ਦਿੰਦੀਆਂ। ਜਿਹੜੀਆਂ ਸਿਆਣੀਆਂ ਹੁੰਦੀਆਂ, ਉਹ ਕਹਿੰਦੀਆਂ ਬੰਦੇ ਤੇ ਰੌਲਾ ਪਾ ਕੇ ਬਹਿ ਜਾਂਦੇ ਆ, ਮੁੜ ਕੇ ਨਜਿੱਠੀਆਂ ਔਖੀਆਂ ਜਾਂਦੀਆਂ ਵਾ।
ਪੁੱਤ, ਜਦੋਂ ਪਿਓ ਸਿਰ ਤੇ ਹੋਵੇ ਨਾ, ਚੱਲ ਹੁੰਦਾ ਕਿ ਉਹਨੂੰ ਦੱਸ ਦਿੰਦਾ ਵਾ। ਚੱਲ ਮੈਂ ਆਖਿਆ ਕਿ ਸ਼ਾਇਦ ਤੇ ਉਹਨਾਂ ਭਰਾਵਾਂ ਨੂੰ ਦੱਸੀਆਂ ਹੋਣਗੀਆਂ, ਜਦੋਂ ਪਿਓ ਨਹੀਂ ਸਿਰ ਤੇ, ਸਾਰੀ ਗੱਲ ਰਘਬੀਰ ਹੋਣਾਂ ਨੂੰ ਪਤਾ ਹੋਣੀ। ਮੇਰੀ ਜਾਣੇ ਬਲਾ, ਮੈਂ ਤੇ ਪੁੱਠਿਆਂ ਚੱਕਰਾਂ 'ਚ ਪੈ ਗਈ ਆ।
ਢੱਕਣੇ ਹੀ ਢੱਕਦੇ ਰਹੇ ਮੰਮੀ ਵੀ। ਚੱਲ ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਈ ਜਾਓ, ਮੈਨੂੰ ਪਤਾ ਹੀ ਆ ਵੀ ਤੁਹਾਡੇ ਢਿੱਡ 'ਚ ਗੱਲ ਨਹੀਂ ਰੁਕਦੀ ਕੋਈ ਵੀ ਗੱਲ ਹੋਵੇ।
ਚੱਲ ਨੀ, ਕੋਈ ਗੱਲ ਨਹੀਂ ਗੁਰਮੀਤ, ਰੁਕਦੀ ਚਾਹੇ ਨਹੀਂ, ਭੈਣ ਜੀ ਨੂੰ ਬੜਾ ਪਤਾ ਸੀ ਵੀ ਮੈਂ ਇਹ ਗੱਲ ਕਰਨੀ। ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਚਾਹ ਪੀਓ, ਜਿਹੜੀ ਹੋ ਗਈ ਹੋ ਗਈ। ਤੇ ਨਾਲੇ ਗੁਰਮੀਤ ਪੁੱਤ, ਤੂੰ ਮੈਨੂੰ ਫੋਨ ਲਾ ਕੇ ਦੇ, ਉਹ ਦੋਵੇਂ ਭੜਪੂੰਜੇ ਗਏ ਆ, ਐਵੇਂ ਨਾ ਵੱਧ ਘੱਟ ਬੋਲ ਕੇ ਤੇ ਖਲਾਰਾ ਪਾ ਦੇਣ, ਤੇ ਖਲਾਰੇ ਪੈ ਜਾਂਦੇ ਪੁੱਤ, ਸਾਹਮਣੇ ਬੜੇ ਔਖੇ ਆ। ਤੇ ਮੈਂ ਉਹਨਾਂ ਨਾਲ ਗੱਲ ਕਰਾਂ, ਉਹਦੀ ਸੱਸ ਨਾਲ ਗੱਲ ਕਰਾਂ, ਹਨਾ?
ਮੰਮੀ, ਕੋਈ ਨਹੀਂ, ਫੋਨ ਤੇ ਮੈਂ ਤੁਹਾਨੂੰ ਲਾ ਦਿੰਨੀ ਆ, ਪਰ ਆਹ ਚਾਹ ਦੀ ਕੀ ਲੋੜ ਸੀ ਏਡੀ ਛੇਤੀ ਲਿਆਉਣ ਦੀ? ਮੰਮੀ ਆਂਦੀ ਚੱਲ ਰੁਕ ਜਾ, ਰੁਕ ਕੇ ਪੀਨੇ। ਮੈਂ ਤੇ ਆਪ ਨਹੀਂ ਬਣਾ ਕੇ ਲਿਆਈ ਸੀ, ਤੁਸੀਂ ਬਹਿੰਦੇ ਸਗੋਂ ਚਾਹ ਮੈਂ ਬਣਾ ਲਿਆਉਣੀ।
ਤੇ ਚੱਲ ਕੋਈ ਗੱਲ ਨਹੀਂ, ਜੇ ਮੈਂ ਬਣਾ ਲੈਂਦੀ ਤੇ ਫਿਰ ਕੀ ਹੋ ਗਿਆ ਵਾ? ਪ੍ਰਾਹੁਣੇ ਤੇ ਕਹਿੰਦੇ ਹੁੰਦੇ ਵੀ ਕੋਈ ਗੱਲ ਨਹੀਂ, ਅਸੀਂ ਨਹੀਂ ਪੀਣੀ, ਤੇ ਇਹ ਥੋੜੀ ਹੁਣ ਬਣਾਈ ਦੀ ਨਹੀਂ ਹੁੰਦੀ ਹੈ। ਚਾਹ ਪੀਓ ਭੈਣ ਜੀ।
ਕੋਈ ਨਹੀਂ, ਪੀਨੇ।
ਵੇਖ ਓਏ।
ਹੱਦ ਹੋ ਗਈ ਵੀਰ, ਖੋਲਦੇ ਨਹੀਂ ਅੰਦਰੋਂ ਕੋਈ, ਸੁਣਦਾ ਨਹੀਂ, ਕੀ ਗੱਲ ਇਹਨਾਂ ਨੂੰ? ਫੋਨ ਆਉਂਦਾ ਵੀ ਤੁਹਾਡਾ।
ਮੰਮੀ ਨੇ ਇਹੀਓ ਫੋਨ ਕਰਨਾ।
ਤੇ ਕਰ ਲਓ ਮੰਮੀ ਨਾਲ ਗੱਲ।
ਉਹ ਮੈਂ ਨਹੀਂ ਗੱਲ ਕਰਨੀ ਮੰਮੀ ਨਾਲ। ਮੰਮੀ ਨੇ ਤੇ ਇਹੋ ਕਹਿਣਾ ਵਾ ਕਿ ਪੁੱਤ ਗਏ ਜੇ ਨਾ ਕੋਈ ਗੱਲ ਨਾ ਕਰਿਓ ਤੇ ਬੇਇੱਜ਼ਤੀ ਕਰਾ ਕੇ ਆ ਜਿਓ।
ਲਿਆਓ ਮੈਨੂੰ ਫੜਾਓ ਫੋਨ, ਮੈਂ ਕਰਦਾ ਮੰਮੀ ਨਾਲ ਗੱਲ, ਤੁਸੀਂ ਗੇਟ ਖੜਕਾਓ। ਕਰੋ, ਖੜਕਾਓ ਗੇਟ ਇਹਨਾਂ ਨੂੰ।
ਹੱਦ ਵਾਲੀ ਗੱਲ ਵਾ ਤੇ।
ਹੈਲੋ, ਹਾਂਜੀ ਮੰਮੀ।
ਗੱਲ ਸੁਣ ਮੇਰੀ ਮਨੀ, ਰਾਹ 'ਚ ਜੇ ਕੇ ਪਹੁੰਚ ਗਏ ਤੇ?
ਉਹ ਮੰਮੀ, ਗੇਟ ਲਾ ਕੇ ਪਹੁੰਚ ਗਿਆ, ਉਹ ਖੋਲਣ ਨਹੀਂ ਦੇ, ਵੀਰ ਗੇਟ ਖੜਕਾਉਣ ਦਿਆ ਵਾ, ਮੈਨੂੰ ਲੱਗਦਾ ਕੰਧ ਟੱਪਣੀ ਪੈਣੀ ਆ।
ਏਦਾਂ ਨੀ ਕਰਨਾ, ਮੇਰੀ ਗੱਲ ਸੁਣ, ਬੜੇ ਅਕਲ ਤੋਂ ਕੰਮ ਲਿਓ, ਬਹੁਤਾ ਨਾ ਐਵੇਂ ਜ਼ਿਆਦਾ ਕੰਮ ਕਰਿਓ ਖਰਾਬ। ਤੈਨੂੰ ਪਤਾ ਵਾ ਰਘਬੀਰ ਤੇ ਸੜਿਆ ਵਾ ਬਲਜੀਤ ਤੋਂ, ਤੇ ਹੋਰ ਨਾ ਪੁੱਤ ਅਸੀਂ ਘਰ ਵਸਾਉਣਾ ਵਾ, ਉਜਾੜਨਾ ਨੀਗਾ ਕੁੜੀ ਦਾ।
ਉਹ ਮੰਮੀ, ਹੁਣ ਕੁੜੀ ਮਰਵਾਉਣੀ ਥੋੜੀ ਨਾ, ਇੱਥੇ ਗੱਲ ਤੇ ਹੀ ਕਰਨ ਆਇਆ ਨਾ, ਗੱਲ ਤੇ ਕਰਨ ਸਾਡੇ ਨਾਲ, ਗੇਟ ਥੋੜਾ ਨਾ ਤੋੜਨਾ ਨਾ ਵੀ ਗੇਟ ਟੱਪ ਕੇ ਬਾਹਰ ਨਿਕਲ ਜਾਣਾ ਵਾ ਜੀ।
ਚੱਲ ਭਾਵੇਂ ਗੇਟ ਖੋਲ ਲੈਣਗੇ, ਏਡੀ ਥੋੜੀ ਗੱਲ ਵਾ, ਪਰ ਪੁੱਤ ਵੱਧ ਘੱਟ ਨਾ ਬੋਲਿਓ, ਐ ਸਮਝ ਨਾ ਬੋਲਿਓ। ਉਹਨੂੰ ਵੀ ਸਮਝਾਈ ਵੀਰ ਨੂੰ ਵੀ ਕੋਈ ਗੱਲ ਨੀ, ਜੇ ਵੱਧ ਘੱਟ ਹੋ ਵੀ ਜਾਊ ਤੇ ਪੁੱਤ ਮੇਰੇ ਤੂੰ ਸਮਝਾਈ, ਉਹ ਹੁਣ ਪਿਆ ਵਾ ਖਿਜਿਆ ਪਿਆ ਵਾ ਘਰੋਂ।
ਉਹ ਕੋਈ ਗੱਲ ਨਹੀਂ ਮੰਮੀ, ਮੈਂ ਗੱਲ ਤੇ ਕਰ ਲੂੰਗਾ, ਉਹ ਗੇਟ ਤੇ ਖੋਲਣ, ਗੱਲ ਤੇ ਕਰਨ ਸਾਡੇ ਨਾਲ, ਉਹ ਗੇਟ ਹੀ ਨਹੀਂ ਖੋਲਣ ਦੇ।
ਵੇਖ ਪੁੱਤ, ਅੱਗੇ ਆਪਣੇ ਘਰ ਕਿੰਨਾ ਖਲਾਰਾ ਪਿਆ, ਕਿੰਨੀ ਬਿਪਤਾ ਪਈ ਆ, ਅਸੀਂ ਬਿਪਤਾ ਨੂੰ ਅੱਗੇ ਫੜੇ ਰਾਤ ਦਿਨ, ਤੇ ਹੁਣ ਉਹ ਨਾ ਗੱਲ ਹੋਏ ਵੀ ਕੁੜੀ ਬਿਪਤਾ ਨੂੰ ਫੜੀ ਜਾਵੇ, ਤੁਸੀਂ ਵੱਧ ਘੱਟ ਬੋਲ ਦੋ ਤੇ ਉਹ ਸਿਆਪਾ ਪੈ ਜੇ ਉਧਰ ਦਾ ਵੀ।
ਉਹ ਨਹੀਂ ਮੰਮੀ, ਸਿਆਪਾ ਨਹੀਂ ਪੈਂਦਾ, ਕੋਈ ਗੱਲ ਨਹੀਂ, ਵੀਰ ਸਿਆਣਾ ਵਾ, ਗੱਲ ਕਰੂਗਾ। ਗੱਲ ਹੀ ਕਰਨ ਆਏ ਆ ਅਸੀਂ ਵੀ ਕਿਉਂ ਇਦਾਂ ਕਰਦੇ ਤੁਸੀਂ।
ਵੀਰ ਸਿਆਣਾ ਤਾਂ ਹੈਗਾ ਪੁੱਤ, ਪਰ ਉਹ ਖਿਜਿਆ ਬੜਾ ਵਾ, ਤੈਨੂੰ ਬਾਰ-ਬਾਰ ਉਹ ਇੱਕ ਗੱਲ ਕਰਨੀ ਵੀ ਉਹ ਖਿਜਿਆ ਖਪਿਆ ਘਰੋਂ ਗਿਆ ਵਾ, ਹੋਰ ਨਾ ਸਾਡਾ ਗੁੱਸਾ ਬਲਜੀਤ ਦਾ ਗੁੱਸਾ ਉੱਤੇ ਕੱਢ ਦੇ।
ਕੋਈ ਨਹੀਂ, ਕੋਈ ਨਹੀਂ, ਗੱਲ ਕਰਦੇ ਆ ਤੇ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਆ।
ਮਣੀ, ਫੋਨ ਕੱਟ ਤੂੰ, ਤੂੰ ਡਿਆ ਵਾ, ਮੈਨੂੰ ਜ਼ਿਆਦਾ ਕੰਧ ਟੱਪਣੀ ਪੈਣੀ ਆ।
ਇੱਕ ਮਿੰਟ ਰੁਕ ਜਾ ਵੀਰ। ਮੰਮੀ, ਚਲੋ ਮੈਂ ਕੋਈ ਗੱਲ ਨਹੀਂ ਕਰਦਾ ਗੱਲ।
ਮੇਰੀ ਗੱਲ ਸੁਣ ਮਨੀ, ਫੋਨ ਨਾ ਕੱਟੀ, ਮੇਰੀ ਗੱਲ ਧਿਆਨ ਨਾਲ ਸੁਣ।
ਹਾਂਜੀ ਹਾਂਜੀ।
ਜੇ ਅੰਦਰ ਚੱਲੇ ਤੇ ਅੰਦਰ ਜਾ ਕੇ ਨਾ ਬਹਿ ਕੇ ਤੇ ਮੇਰੀ ਉਹਦੀ ਸੱਸ ਨਾਲ ਗੱਲ ਕਰਾਇਓ ਪੁੱਤ, ਮੈਂ ਆਪੇ ਹਿਸਾਬ ਨਾਲ ਗੱਲ ਕਰ ਲੂੰਗੀ। ਤੁਸੀਂ ਮੈਨੂੰ ਪਤਾ ਵੱਧ ਘੱਟ ਬੋਲ ਆਉਣਾ ਵਾ, ਏਦਾਂ ਨਾ ਕਰਿਓ, ਤੁਸੀਂ ਮੇਰੀ ਆਪੇ ਗੱਲ ਕਰੋ, ਮੈਂ ਆਪਣੇ ਹਿਸਾਬ ਨਾਲ ਆਪੇ ਉਹਨਾਂ ਨਾਲ ਗੱਲ ਕਰ ਲੂੰਗੀ ਭੈਣ ਜੀ ਨਾਲ।
ਚਲੋ ਠੀਕ ਆ, ਕੋਈ ਗੱਲ ਨਹੀਂ, ਚੰਗਾ ਚੰਗਾ, ਠੀਕ ਆ।
ਕੱਟ ਫੋਨ ਯਾਰ।
ਚਲ ਠੀਕ ਹੈ ਮੰਮੀ।
ਐਦਾਂ ਕਰ, ਕੰਧ ਟੱਪ, ਜਾਣ ਕੇ ਨੇ ਬੂਹਾ ਖੋਲਣ ਦੇ ਜਾਪਦੇ।
ਵੀਰ ਕਿਤੇ ਅੰਦਰ ਅੰਦਰ ਗਏ ਹੋਣੇ ਆ, ਬਾਥਰੂਮ ਹੋ ਸਕਦਾ ਕਿਤੇ ਬੈਠੇ ਹੋਣ ਜਾਂ ਅੰਦਰ ਪਿਛਾਂਹ ਬੈਠੇ ਹੋਣਗੇ, ਕੋਈ ਪਤਾ ਨਹੀਂ ਹੁੰਦਾ ਕਈ ਵਾਰੀ।
ਤੇ ਐਡਾ ਹੀ ਬੋਲਿਆ ਕਿ ਉਹਨਾਂ ਆਵਾਜ਼ ਹੀ ਨਹੀਂ ਸੁਣਦੀ ਗੇਟ ਦੀ।
ਖੜਕਾਓ, ਇੱਕ ਵਾਰੀ ਫੇਰ ਖੜਕਾਓ, ਸ਼ਾਇਦ ਸੁਣ ਲੈਣਗੇ, ਆਉਣਗੇ ਆਪੇ।
ਮੈਂ ਤੇ ਪੂਰਾ ਖੜਕਾਉਣ ਆ।
ਆਵਾਜ਼ ਮਾਰੋ।
ਸੁੱਖ।
ਹਾਂ ਸੁੱਖ। ਹੱਦ ਹੋ ਗਈ ਐ, ਇੰਨੇ ਵੀ ਬੋਲੇ ਨਹੀਂ ਹੋ ਗਏ, ਮਗਰ ਬੜਾ ਸੁਣਨੀ ਕੱਖ ਨਹੀਂ ਦਿਆ ਉਹਨਾਂ ਨੂੰ ਕਿਤੇ।
ਆ ਲੈ ਫੋਨ।
ਮੰਮੀ, ਕੀ ਆਂਦੇ ਨੇ? ਕਾਹਲੇ ਤੇ ਨਹੀਂ ਪੈਣ ਡੇ ਬਹੁਤੇ?
ਨੀ ਕਾਹਲੇ ਕੀ ਪੈਣਾ, ਇਹ ਤੇ ਗੇਟ ਹੀ ਖੜਕਾਈ ਜਾਣ ਡਏ ਈ ਓ ਤੇ ਗੇਟ ਖੋਲਿਆ ਨਹੀਂ। ਮੈਂ ਨਿੱਕੇ ਨੂੰ ਬਥੇਰਾ ਸਮਝਾਇਆ ਵੀ ਵੱਡਾ ਤਾਂ ਹੁਣ ਬੜਾ ਕਾਹਲਾ ਗਿਆ, ਤੱਤੇ ਗਏ ਆ, ਤਪੇ ਸਪੜੇ ਘਰੋਂ ਗਏ ਈ ਓ, ਤੇ ਮੈਂ ਤੈਨੂੰ ਹੁਣ ਕਿਹਾ ਵੀ ਮੇਰੀ ਉਹਦੀ ਸੱਸ ਨਾਲ ਗੱਲ ਕਰਾ ਦੀਂ, ਤੈਨੂੰ ਪਤਾ ਵਾ ਖਲਾਰਾ ਪੈ ਜਾਂਦਾ, ਸਾਂਭਣਾ ਬੜਾ ਔਖਾ ਵਾ।
ਕੋਈ ਨਹੀਂ ਮੰਮੀ, ਉਦਾਂ ਤੁਸੀਂ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਸਮਝਾਇਆ ਨਾ, ਇਹ ਸਿਆਣੇ ਆ ਭਾਜੀ, ਸਿਆਣੇ ਭਾਜੀ ਵੀ ਬਥੇਰੇ ਆ, ਪਰ ਭਾਜੀ ਕਾਹਲ ਪੈ ਜਾਂਦੇ ਆ, ਇਹ ਥੋੜਾ ਠੰਡਾ ਹੀ ਰਹਿੰਦੇ ਆ।
ਕਾਹਲੇ ਤੇ ਨਹੀਂ ਪੈਂਦਾ, ਉਹ ਕੋ ਸੁੱਖ ਦਾ ਦੁੱਖ ਜਰਿਆ ਨਹੀਂ ਜਾਂਦਾ। ਜਦੋਂ ਪਤਾ ਲੱਗਿਆ ਉਹ ਤਾਂ ਉਹਨੇ ਤਾਂ ਕਦੀ ਫੁੱਲਦੀ ਨਹੀਂ ਮਾਰੀ, ਕਦੇ ਫਿੱਟੇ ਮੂੰਹ ਨਹੀਂ ਕਦੀ ਉਹਨੂੰ ਕਹੀ। ਉਹਨੇ ਧੀਆਂ ਪੁੱਤਾਂ ਵਾਂਗੂ ਪਾਲਿਆ ਸੀ ਉਹਨੂੰ, ਤਾਂ ਕਰਕੇ ਉਹ ਕੋ ਜਰਿਆ ਨਹੀਂ ਹੋ ਜਾਂਦਾ। ਭੈਣ ਜੀ ਨੇ ਕਿਹਾ ਤਾਂ ਉਹ ਕੋ ਜਰਿਆ ਨਹੀਂ ਗਿਆ, ਤੋੜਦਾ ਚਲ ਗਿਆ ਤੇਰੇ ਸਾਹਮਣੇ।
ਕੋਈ ਨੀ ਮੰਮੀ, ਤੂੰ ਫਿਕਰ ਨਾ ਕਰ, ਉਹ ਗੱਲ ਜ਼ਰੂਰ ਕਰਨਗੇ। ਜੇ ਤੁਸੀਂ ਕਿਹਾ ਨਾ ਵੀ ਸੱਸ ਨਾਲ ਗੱਲ ਕਰਾਓ ਤੇ ਜ਼ਰੂਰ ਕਰਾਉਣਗੇ।
ਮੈਂ।
ਭੈਣ ਜੀ, ਜ਼ਿਆਦਾ ਟੈਨਸ਼ਨ ਨਾ ਲਓ। ਚਲੋ ਹੁਣ ਉਹ ਵੀ ਸਿਆਣੇ ਆ, ਸਮਝਦਾਰ ਵਾ, ਧੀਆਂ ਪੁੱਤਾਂ ਵਾਲੇ ਆ, ਨਾਲੇ ਉਹਨਾਂ ਵੀ ਦੁਨੀਆ ਵੇਖੀ ਆ। ਕੋਈ ਨੀ, ਸਭ ਠੀਕ ਹੀ ਕਰਕੇ ਆਉਣਗੇ। ਮੈਂ ਤੇ ਆਪ ਆਖਣ ਡਈ ਆ, ਮਹਾਰਾਜ ਭਲੀ ਕਰੀ।
ਗੇਟ ਖੜਕਣ ਡਿਆ, ਮੈਨੂੰ ਲੱਗਦਾ ਕਦੋਂ ਦਾ ਹੀ ਖੜਕਣ ਡਿਆ ਹੋਣਾ। ਇਹ ਤਾਂ ਦੂਜੇ ਮਹੱਲੇ ਤੇ ਗੇਟ ਲਾਇਆ ਵਾ ਤੇ ਅੰਦਰ ਕਿਹੜਾ ਕੁਛ ਪਤਾ ਲੱਗਦਾ ਵਾ। ਏਦਾਂ ਹੀ ਬਾਹਰ ਭਾਜੀਆਂ ਵਾਲੀਆਂ ਸੱਦੇ ਵਾਲੇ ਬੂਹਾ ਖੜਕਾ ਖੜਕੂ ਕੇ ਚੱਲ ਜਾਂਦੇ ਆ, ਪਤਾ ਹੀ ਨਹੀਂ ਲੱਗਦਾ। ਤੇ ਹਾਏ, ਕੌਣ ਵਾ ਜਿਹੜਾ ਏਦਾਂ ਗੇਟ ਭੰਨਣ ਡਿਆ? ਕਿਹਾ ਵੀ ਆ ਮੈਂ ਇਹਨਾਂ ਨੂੰ ਵੀ ਬੰਦਾ ਬੈਲ ਲਵਾ ਛੱਡਦਾ, ਅੰਦਰ ਪਤਾ ਤੇ ਲੱਗੇ। ਉਹ ਤੇ ਕਿਤੇ ਇਹਨਾਂ ਨੇ ਗੱਲ ਮੰਨਣੀ ਨਹੀਂ। ਵੇਖਦੀ ਆਂ।
ਹੈ ਨੀ, ਕਿੱਧਰ ਚੱਲੀ ਆ?
ਮੰਮੀ, ਉਹ ਦਰਵਾਜ਼ਾ ਖੜਕਣ ਡਿਆ ਤੇ ਮੈਂ ਖੋਲਣ ਚੱਲੀ, ਮੈਂ ਪਤਾ ਨਹੀਂ ਕੌਣ ਵਾ।
ਤੇਰਾ ਤੇ ਨਾ ਉਦਾਂ ਹੀ ਫਿਰਨ ਵੱਲ ਧਿਆਨ ਰਹਿੰਦਾ ਵਾ। ਗੇਟ ਖੜਕਣ ਡਿਆ ਤੇ ਮੈਂ ਨਹੀਂ ਖੋਲ ਸਕਦੀ?
ਤੁਸੀਂ ਤੇ ਬਸ ਮੰਮੀ ਮੈਨੂੰ ਗੱਲਾਂ ਹੀ ਕਰਨੀ ਤੇ ਫਿਰ ਨਾ ਮੈਂ ਕਿੱਥੇ ਚੱਲ ਜਾਣਾ? ਆਪਣੇ ਘਰ ਗੇਟ ਲੱਗਾ, ਅੰਦਰ ਬਾਹਰ ਮੈਂ ਖੋਲਣਾ, ਬਾਹਰ ਗਲੀ 'ਚ ਤੇ ਨਹੀਂ ਭੱਜ ਚੱਲਣੀ ਮੈਂ।
ਤੇ ਮੈਂ ਹੈਗੀ ਆ ਨਾ ਗੇਟ ਖੋਲਣ ਵਾਲੀ, ਤੇਰੀ ਕੋਈ ਜ਼ਰੂਰੀ ਆ ਵੀ ਤੂੰ ਗੇਟ ਖੋਲਣ ਜਾਣਾ ਵਾ?
ਤੇ ਕੀ ਪਤਾ ਫਿਰ ਕਦੋਂ ਕੁ ਦਾ ਖੜਕਣ ਡਿਆ ਵਾ।
ਤੇ ਕੋਈ ਗੱਲ ਨਹੀਂ, ਮੈਂ ਖੋਲ ਲੈਣੀ ਆ, ਤੂੰ ਚੁੱਪ ਕਰਕੇ ਤੇ ਬਹਿ ਜਾ।
ਮੰਮੀ, ਓਦਾਂ ਹੀ ਤੁਸੀਂ ਮੈਨੂੰ ਬੜੀਆਂ ਵੱਧ ਘੱਟ ਗੱਲਾਂ ਕਰਨੀਆਂ ਹੁੰਦੀਆਂ ਵਾ।
ਬਹੁਤ ਤੈਨੂੰ ਮੈਂ ਗੱਲਾਂ ਕਰਨੀਆਂ ਹੁੰਦੀਆਂ ਕਿ ਫਿਰਨ ਤੋਂ ਤੂੰ ਚੰਗੀ ਭਲੀ ਆ, ਜੇ ਤੈਨੂੰ ਮਾੜੀ ਮੋਟੀ ਕੋਈ ਗੱਲ ਕਹਿ ਦੋ ਤੇ ਫਿਰ ਤੇਰਾ ਮੂੰਹ ਬਣ ਜਾਂਦਾ ਵਾ ਵੀ ਮੈਨੂੰ ਗੱਲਾਂ ਕਰਦੇ ਆ।
ਮੰਮੀ, ਤੁਸੀਂ ਤੇ ਮੈਨੂੰ ਬਸ 24 ਘੰਟੇ ਵੱਢ ਖਾਣ ਨਹੀਂ ਹੁੰਦੇ। ਮੈਂ ਕਿਹਾ ਹੁਣ ਵੀ ਸਾਡੇ 'ਚ ਸਾਰਾ ਕੁਝ ਸਹੀ ਹੋ ਜੂ, ਸਹੀ ਹੋ ਜੂ, ਪਰ ਨਾ ਕਿੱਥੇ, ਤੁਸੀਂ ਤੇ ਕਿਤੇ ਕਹਿਣੋਂ ਹਟਦੇ ਹੀ ਨਹੀਂ, ਮੈਨੂੰ ਗੱਲਾਂ ਲਾ ਲਾ ਕੇ ਕਰਦੇ ਰਹਿੰਦੇ ਸਾਰਾ ਦਿਨ।
ਗੱਲਾਂ ਤੇ ਤੈਨੂੰ ਉਦਾਂ ਹੀ ਬੜੀਆਂ ਆਉਂਦੀਆਂ ਵਾ। ਜੇ ਕਿਨੇ ਗੱਲਾਂ ਸਿੱਖਣੀਆਂ ਨਾ ਤੇ ਤੇਰੇ ਕੋਲ ਸਿੱਖੇ।
ਆ ਮੰਮੀ, ਜੇ ਮੈਂ ਤੁਹਾਡੇ ਮੁੰਡੇ ਨੂੰ ਕੁਝ ਦੱਸਦੀ ਨਹੀਂ ਤੇ ਇਹਦਾ ਮਤਲਬ ਮੇਰਾ ਨਜਾਇਜ਼ ਫਾਇਦਾ ਨਾ ਚੁੱਕੋ ਫਿਰ।
ਤੇ ਦੱਸ ਦੇ ਮੁੰਡੇ ਨੂੰ, ਮੁੰਡਾ ਮੇਰੇ ਤੇ ਡੀਸੀ ਲੱਗਾ ਵਾ?
ਹੁਣ
ਜੰਮਿਆ ਪਾਲਿਆ ਏਡਾ ਤਗੜਾ ਮੈਂ ਕੀਤਾ ਵਾ, ਤੂੰ ਮਗਰੋਂ ਆ ਕੇ ਤੇ ਮੁੰਡੇ ਵਾਲੀ ਬਣ ਗਈ ਆ।
ਤੇ ਫਿਰ ਨਾ ਵੀ ਆਉਂਦੇ ਆਪਣਾ ਮੁੰਡਾ ਨਾ ਹੀ ਕਰਦੇ ਵਿਆਹ ਦਾ।
ਤੇ ਵਿਆਹੁੰਦੀ ਕਿਉਂ ਨਾ? ਸਾਰੀ ਦੁਨੀਆ ਵਿਆਹੁੰਦੀ ਆ, ਮੈਂ ਕੋਈ ਅਲੋਕਾਰ ਵਿਆਹਿਆ ਵਾ?
ਤੇ ਫਿਰ ਮੈਂ ਕੀ ਤੁਹਾਡਾ ਮਾੜਾ ਕਰਨ ਡਈ? ਮੈਨੂੰ ਵੀ ਤੇ ਚੰਗੀ ਸਮਝ ਲਓ।
ਜ਼ਬਾਨ ਸੰਭਾਲ ਕੇ ਤੂੰ ਚੁੱਪ ਕਰਕੇ ਤੇ ਉੱਥੇ ਅੰਦਰ ਚੱਲ ਜਾ, ਮੈਂ ਜਾ ਕੇ ਆਪੇ ਗੇਟ ਖੋਲਦੀ ਆ।
ਤੇ ਮੈਨੂੰ ਕੀ ਲੋੜ ਪਈ ਗੇਟ ਖੋਲਣ ਦੀ? ਮੈਂ ਵੀ ਤਾਂ ਹੀ ਆਖਿਆ ਦਰਵਾਜ਼ਾ ਖੜਕਣ ਡੇ, ਨਾ ਖੋਲਣ ਜਾਂਦੀ, ਮੁੜ ਕੇ ਤੁਸੀਂ ਗੱਲਾਂ ਕਰਦੇ ਜੇ।
ਬਹੁਤ ਗੱਲਾਂ ਕਰਦੇ, ਤੈਨੂੰ ਤਾਂ ਫਿਰਨ ਦਾ ਮੌਕਾ ਚਾਹੀਦਾ, ਕਿਸੇ ਤਰ੍ਹਾਂ ਕੋਈ ਬਹਾਨੇ ਲੱਭਦੀ ਰਹਿੰਦੀ ਆ।
ਚਲੋ ਕੋਈ ਨਹੀਂ, ਅੱਜ ਸਾਬੀ ਆਂਦੇ ਭਲਾ ਮੈਂ ਦੱਸਦੀ ਆ ਫਿਰ ਸਾਰੀ ਗੱਲ।
ਦੱਸ ਦੇ ਸਾਬੀ ਨੂੰ, ਮੈਨੂੰ ਸਾਬੀ ਦਾ ਡਰ ਨਹੀਂਗਾ ਪਿਆ। ਸਾਬੀ ਨੂੰ ਇਹ ਦੱਸਦੀ ਆ, ਪਖੰਡ ਬੜੇ ਕਰਦੀ ਆ। ਬਸ ਇਹਦਾ ਧਿਆਨ ਹੀ ਬਾਹਰ ਵੱਲ ਰਹਿੰਦਾ ਵਾ 24 ਘੰਟੇ, ਕੋਈ ਬਹਾਨਾ ਲੱਭੇ ਸਹੀ। ਇਹ ਕਿੱਧਰ ਆ ਗਿਆ? ਲਾਤੀ ਹੋਣੀ ਆ ਕੋਈ ਚੁਗਲੀ, ਕੋਈ ਕਰਨ ਸਹੀ ਗੱਲ, ਵੇਖੀ ਸਹੀ ਮੈਂ ਕਿੱਦਾਂ ਪੱਕੇ ਕਰਨੀ ਆ। ਜੇ ਬਹੁਤੀ ਗੱਲ ਕਰਨੀ ਆ ਤੇ ਮੈਂ ਨਾ ਨਹੀਂ ਮਾਰ ਲਿਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਕਿੱਦਾਂ ਆਉਣੇ ਹੋਏ?
ਬਾ ਸੁੱਖ ਨਾਲ ਗੱਲ ਹੀ ਨਹੀਂ ਹੋਈ, ਵਾਹਵਾ ਦਿਨ ਹੋ ਗਏ ਆ, ਤੇ ਮੈਂ ਕਿਹਾ ਚੱਲ ਅੱਜ ਸੁੱਖ ਨੂੰ ਮਿਲ ਆਈਏ ਜਾ ਕੇ।
ਚਲੋ ਮਿਲ ਲੋ, ਸੁੱਖ ਵੀ ਉੱਧਰ ਜਾਂਦੀ ਤੁਹਾਡੇ ਬਗੈਰ ਝੱਟ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਠੀਕ ਜੀ, ਸਤਿ ਸ਼੍ਰੀ ਅਕਾਲ ਵੀਰ। ਆਜੋ ਇੱਧਰ ਆਜੋ। ਹੋਰ ਸੁਣਾਓ ਵੀ ਠੀਕ ਠਾਕ?
ਮੈਂ ਤੇ ਠੀਕ ਠਾਕ ਵਾਂ। ਤੂੰ ਆਪਣੇ ਚਿਹਰੇ ਦਾ ਕੀ ਹਾਲ ਬਣਾਇਆ ਵਾ? ਕੀ ਹੋਇਆ ਵਾ? ਸੁੱਖ ਸਾਂਦ ਵਾ ਸਭ?
ਵੀਰ ਮੈਂ ਕਿਹੜਾ ਖੁਸ਼ੀ ਨਾਲ ਬਣਾਇਆ ਵਾ, ਮੈਨੂੰ ਵੀ ਟੈਨਸ਼ਨ ਹੈ। ਤੁਸੀਂ ਤੇ ਮੈਨੂੰ ਵਿਆਹ ਕੇ ਬਸ ਮੇਰਾ ਫਾਹ ਵੱਢਤਾ, ਮੈਨੂੰ ਕਿਹੜਾ ਆਪਣੀ ਸਮਝਦੇ ਜੇ, ਨਾ ਮੇਰਾ ਫੋਨ ਚੁੱਕਦੇ, ਨਾ ਮੈਨੂੰ ਘਰ ਦੀ ਕੋਈ ਗੱਲ ਦੱਸਦੇ।
ਨਹੀਂ ਨਹੀਂ ਬਾਬੂ, ਇਹੋ ਜਿਹੀ ਕੋਈ ਟੈਨਸ਼ਨ।
ਉਹ ਨਹੀਂ, ਕੋਈ ਗੱਲ ਨਹੀਂ ਕੀ, ਸਭ ਠੀਕ ਠਾਕ ਵਾ।
ਜੇ ਮੈਂ ਇੰਨੇ ਫੋਨ ਕੀਤੇ ਫਿਰ ਮੇਰਾ ਫੋਨ ਕਿਉਂ ਨਹੀਂ ਚੁੱਕਿਆ?
ਉਹ ਫੋਨ ਮੇਰਾ ਖਰਾਬ ਹੋ ਗਿਆ ਸੀ।
ਘਰ ਦੀਆਂ ਗੱਲਾਂ ਹੁਣ ਮੈਨੂੰ ਬਾਹਰਲੇ ਲੋਕਾਂ ਕੋਲੋਂ ਪਤਾ ਲੱਗਦੀਆਂ, ਜਿਹੜੀਆਂ ਤੁਸੀਂ ਦੱਸਣੀਆਂ ਦੋਵਾਂ ਜਾਣਿਆਂ ਨੇ।
ਕੀ ਪਤਾ ਲੱਗਾ ਤੈਨੂੰ ਬਾਹਰੋਂ ਹੁਣ?
ਚੱਲ ਬਾਕੀ ਗੱਲਾਂ ਛੱਡ, ਦੱਸ ਵੀਰ ਕਾਕਾ ਠੀਕ ਵਾ ਨਾ, ਮਿਲ ਗਿਆ ਵਾ ਕਿ ਨਹੀਂ ਹਜੇ?
ਹਾਂ ਬਿਲਕੁਲ ਠੀਕ ਠਾਕ ਆ, ਵਧੀਆ ਰਾਜੀ ਬਾਜੀ ਆ।
ਚਾਚੀ ਨੇ ਮੈਨੂੰ ਦੱਸਿਆ ਸੀ, ਚਾਚੀ ਵਾਲੀ ਗੱਲ ਝੂਠ ਹੀ ਨਾ, ਕਾਕਾ ਘਰੇ ਹੀ।
ਓਏ ਹੁਣ ਸਭ ਕੁਝ ਠੀਕ ਠਾਕ ਵਾ, ਤੂੰ ਚਿੰਤਾ ਨਾ ਕਰ, ਨਿਆਣੇ ਐ 9 ਬਰ 9 ਆ ਘਰ। ਤੂੰ ਆਪਣੀ ਦੱਸ।
ਜਿਹੜੀ ਗੱਲ ਤੇਰੀ ਚਾਚੀ ਨੇ ਦੱਸੀ ਨਾ ਬਾਬੂ, ਉਹ ਸੱਚੀ ਹੀ ਗੱਲ, ਪਰ ਹੁਣ ਇਸ ਟਾਈਮ ਤੇ ਸਭ ਠੀਕ ਠਾਕ ਆ, ਵਧੀਆ ਵਾ। ਕਾਕਾ ਆਪਣਾ ਬਿਲਕੁਲ ਰਾਜੀ ਬਾਜੀ ਆ, ਬਿਲਕੁਲ ਠੀਕ ਠਾਕ ਆ।
ਤੁਸੀਂ ਤਾਂ ਕੋਈ ਮੈਨੂੰ ਦੱਸਦਾ ਹੀ ਨਹੀਂ ਘਰ ਦੀ ਗੱਲ, ਬਸ ਕਹਿੰਦੇ ਬਗਾਨੀ ਆਏ, ਬਗਾਨੀ ਸਮਝ ਛੜਿਆ।
ਓਏ ਬਗਾਨੀ ਨਹੀਂ ਸਮਝਿਆ, ਅਸੀਂ ਤੇ ਅੱਗੇ ਪਰੇਸ਼ਾਨ ਸੀ ਤੇ ਤੇਰੇ ਸਾਹਮਣੇ ਮੈਂ ਅੱਗੇ ਵੀ ਉਦੋਂ ਤੈਨੂੰ ਛੱਡਣਾ ਤੇ ਸੱਸ ਤੇਰੀ ਕਰਦੀ ਵੱਧ ਘੱਟ ਕਰਨਾ, ਉਦੋਂ ਤੇ ਮੈਂ ਚੁੱਪ ਚਪੀਤਾ ਚੱਲ ਗਿਆ। ਫੇਰ ਮੈਂ ਤੈਨੂੰ ਫੋਨ ਕੀਤਾ, ਤੂੰ ਜਿੱਦ ਕਰਨੀ ਆਉਣ ਦੀ, ਤੇ ਫੇਰ ਉਹਨਾਂ ਆਖਣਾ ਨਹੀਂ ਘਲਾਉਣੀ, ਤੇ ਮੈਂ ਕਿਹਾ ਅਸੀਂ ਇੱਥੇ ਪਰੇਸ਼ਾਨੀ 'ਚ ਪਏ ਆ, ਤੂੰ ਉੱਥੇ ਪਰੇਸ਼ਾਨੀ 'ਚ ਰਹੇਂਗੀ, ਇਹਨੂੰ ਬਿਹਤਰ ਮੈਂ ਤਾਂ ਹਜੇ ਨਹੀਂ ਦੱਸਦੇ, ਕੋਈ ਗੱਲ ਨਹੀਂ। ਤੇ ਚੱਲ ਇਹ ਕਿ ਅਸੀਂ ਪਹਿਰਾ ਸਖਤ ਕੀਤਾ, ਪੁਲਿਸ ਨੇ ਭੱਜ ਨੱਠ ਬੜੀ ਕੀਤੀ ਤੇ ਕੰਮ ਵਾਲੀ ਨੇ ਨਿਆਣਾ ਚੁੱਕਿਆ ਸੀ ਸਾਡਾ,
ਅੱਛਾ।
ਆਹੋ, ਕੰਮ ਵਾਲੀ ਚੁੱਕ ਕੇ ਲੈ ਨਾ ਬਾਬੂ, ਅਸੀਂ ਤੇ ਉਹ ਕੰਮ 'ਚ ਪੈ ਰਹੇ ਸਾਰੀ ਜਿਹੜੀ,
ਤੇ ਉਹ ਫਿਰ ਤੀਜੇ ਚੌਥੇ ਦਿਨ ਹੀ ਮੁੜ ਕੇ ਦੇਖੀ ਹੈ।
ਹਾਂ,
ਸਾਡਾ ਤੇ ਦਿਮਾਗ ਹੀ ਨਹੀਂ ਚੱਲਿਆ ਕਿਸੇ ਨੂੰ ਫੋਨ ਕਰਨਾ, ਕਿਸੇ ਨੂੰ ਪੁੱਛਣਾ ਜਾਂ ਕਿਸੇ ਨੂੰ ਦੱਸੀਏ, ਕੀ ਦੱਸੀਏ ਕਿਸੇ ਨੂੰ। ਅਸੀਂ ਤੇ ਆਪਣੇ ਭੱਜ ਨੱਠ ਕਰਦੇ ਰਹੇ ਸਾਰੇ ਬੰਨੇ।
ਤੇ ਤੁਸੀਂ ਕੰਮ ਵਾਲੀ ਦਾ ਪਤਾ ਕਰਕੇ ਨਹੀਂ ਲਾਇਆ ਘਰ?
ਉਹ ਕੰਮ ਵਾਲੀ ਦੇ ਪਿੰਡ ਦੀ ਹੀ, ਚੰਗੀ ਭਲੀ ਹੀ, ਉਹਦੇ ਪਤਾ ਨਹੀਂ ਕੀ ਮਨ ਚ ਲਾਲਚ ਆ ਗਿਆ, ਉਹਨੇ ਆਹ ਕਰਾ ਕਰਤਾ।
ਹਾਏ ਤੇ ਆਹ ਕਿੱਡੀ ਪਾਪਣ ਨਿਕਲੀ ਦੱਸ, ਉਹਦਾ ਵਿੱਚ ਕੀ ਹੀ ਲਾਲਚ? ਵੀਰ ਮੈਨੂੰ ਤੂੰ ਦੱਸ ਵੀ ਜੋ ਵੀ ਵੀਰ ਕਹਿਣ ਡਿਆ ਸੱਚ ਵਾ ਨਾ, ਕਾਕਾ ਮਿਲ ਗਿਆ ਵਾ ਨਾ, ਠੀਕ ਠਾਕ ਵਾ ਨਾ, ਹੁਣ ਨਾ ਮੇਰੇ ਕੋਲ ਝੂਠ ਬੋਲਿਓ।
ਉਹ ਨਹੀਂ ਨਹੀਂ ਸੁੱਖ, ਬਿਲਕੁਲ ਠੀਕ ਠਾਕ ਆ, ਰਾਜੀ ਬਾਜੀ ਆ। ਵੀਰ ਸੱਚ ਕਹਿਣ ਦਿਆ ਵਾ, ਹੁਣ ਆਪਣੇ ਘਰੇ ਆ। ਬਾਹਲੀ ਗੱਲ ਆ ਨਾ, ਤੂੰ ਤਿਆਰ ਹੋ ਤੇ ਆਪਾਂ ਚੱਲਦੇ ਆ, ਚੱਲ ਕੇ ਜਾ ਕੇ ਆਪ ਵੇਖ ਲਾ।
ਤੂੰ ਨਾਲ ਤਿਆਰ ਹੋ ਜਾ, ਅਸੀਂ ਤੈਨੂੰ ਲੈ ਜਾਂਦੇ ਆ।
ਸਿਆਣਿਆਂ ਨੂੰ ਹਾਥ ਅੰਗਨ ਕੋ ਕਾਰਸੀ ਕਿਹਾ ਤੇ ਪੜ੍ਹੇ ਲਿਖੇ ਕੋ ਫਾਰਸੀ ਕਿਹਾ।
ਆਹੋ।
ਅੱਖੀਂ ਵੇਖ ਲਈ ਸਭ ਕੁਝ ਆ ਕੇ।
ਵੇਖਾਂ ਕਿੱਡੇ ਨਖਰੇ ਕਰ ਕਰ ਦੱਸਣ ਡਈ ਆ ਉਹਨਾਂ ਨੂੰ, ਕਿੱਦਾਂ ਰੋ ਰੋ ਕੇ ਦੱਸਣ ਡਈ ਆ, ਜਿੱਦਾਂ ਕਿਤੇ ਬੜੀ ਫਾਹੇ ਲਾਈ ਹੁੰਦੀ ਆ। ਉਹੋ ਜਿਹੀ ਉਹ ਵਾ ਜਿਹੜੇ ਅੱਗੋਂ ਇਹਦੀਆਂ ਸੁਣੀ ਜਾਂਦੇ ਆ। ਬਲਛਣੀ ਜੀ, ਰੋਣ ਤੋਂ ਬਗੈਰ ਇਹਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ। ਰੋ ਰੋ ਕੇ ਉਹਨਾਂ ਨੂੰ ਦੱਸਣ ਡਈ ਆ। ਕੋਈ ਗੱਲ ਨਹੀਂ, ਇੱਧਰ ਨੂੰ ਆਉਂਦੀ ਆ ਨਾ, ਇਹਨੂੰ ਦੱਸਦੀ ਆ ਜਰਾ ਕਿ ਚੰਗੀ ਤਰ੍ਹਾਂ ਤੇ ਉਹਨਾਂ ਨਾਲ ਵੀ ਗੱਲ ਕਰਦੀ ਆ। ਕਿੱਦਾਂ ਹੀ ਇਹ ਡਈ ਆ ਜਗਾਉਣ ਉਹਨਾਂ ਦੇ ਨਾਲ। ਪਖੰਡ ਤੇ ਇੰਨੇ ਆਉਂਦੇ ਆ ਨਾ, ਇਹ ਉਹਨਾਂ ਤੋਂ ਵੱਧ ਤੇ ਭਰਾ ਇਹਦੇ ਤੋਂ ਵੱਧ ਇਹਦੇ। ਮੂੰਹ ਚੁੱਕ ਕੇ ਉਹ ਵੀ ਤੁਰ ਪਏ ਆ। ਛੇਤੀ ਨਾਲ ਹੀ ਵੇਖੀਏ ਤਾਂ ਸਹੀ ਭਲਾ ਜਾ ਕੇ ਵੀ ਕਿੱਡੀ ਕੁ ਫਾਹੇ ਲਾਈ ਆ। ਆਹ ਜਰਾ ਕੁ ਰਸੋਈ 'ਚ ਕਰਦੀ ਆ ਤੇਰਾ ਇਲਾਜ ਚੰਗੀ ਤਰ੍ਹਾਂ।
ਨਹੀਂ ਵੀਰ, ਯਕੀਨ ਤੇ ਮੈਨੂੰ ਤੁਹਾਡੇ ਤੇ ਪੂਰਾ ਵਾ, ਪਰ ਮੈਨੂੰ ਲੱਗਿਆ ਕਿ ਸ਼ਾਇਦ ਤੁਸੀਂ ਮੈਨੂੰ ਖੁਸ਼ ਕਰਨ ਦੇ ਮਾਰੇ ਝੂਠ ਹੀ ਨਾ ਬੋਲੋ ਵੀ ਕਿਤੇ ਹੁਣ ਇਹ ਨਾ ਟੈਨਸ਼ਨ ਲਵੇ, ਵੀ ਇਹ ਨਾ ਦੁਖੀ ਹੋਵੇ, ਤਾਂ ਕਰਕੇ ਮੈਂ ਆਖਣ ਡਈ ਸੀ।
ਉਹ ਨਹੀਂ, ਪਤਾ ਗੱਲ ਕੀ ਆ?
ਹਾਂਜੀ।
ਇਹ ਜੋ ਕੁ ਵੀ ਹੋਇਆ ਨਾ, ਇਹਦੇ ਪਿੱਛੇ ਮਾਸਟਰਮਾਈਂਡ ਜਿਹੜਾ ਹੈ ਨਾ, ਉਹ ਭਾਬੀ ਤੇਰੀ ਹੀ ਬਲਜੀਤ।
ਹੈਂ?
ਇਹ ਐਸੇ ਕਰਕੇ ਤੇਰਾ ਇਹ ਫੋਨ ਨਹੀਂ ਚੁੱਕਦੇ।
ਭਾਬੀ? ਤੇ ਭਾਬੀ ਨੂੰ ਆਹ ਕੰਮ ਕਰਨ ਦੀ ਕੀ ਲੋੜ ਪਈ ਸੀ?
ਉਹ ਸੁੱਖ, ਕਿਉਂ ਨਹੀਂ ਲੋੜ ਸੀ? ਉਹਨੇ ਸੋਚਿਆ ਵੀ ਦੋ ਹਿੱਸੇ ਹੋਣੇ ਜ਼ਮੀਨ ਦੇ ਤੇ ਸਾਰਾ ਕੁਝ ਉਹ ਮਾਸੂਮ ਦੀ ਜਾਨ ਦੇ ਪਿੱਛੇ ਪੈ ਗਈ। ਤੈਨੂੰ ਪਤਾ ਵਾ ਉਹ ਤੇ ਅੱਗੇ ਨਹੀਂ ਚਾਹੁੰਦੀ ਸੀ ਵੀ ਸਾਡੇ ਘਰੇ ਕੁਝ ਹੋਵੇ। ਤੈਨੂੰ ਸਾਰਾ ਕੁਝ ਤੇ ਤੈਨੂੰ ਪਤਾ ਇਹ ਗੱਲ ਦਾ ਸਾਰੀ ਦਾ।
ਹਾਏ ਵੀਰ, ਇੰਨਾ ਤੇ ਪਤਾ ਸੀ ਵੀ ਉਹ ਮੂੰਹ ਦੀ ਬੜਬੋਲੀ ਆ, ਪਰ ਦਿਲ ਦੀ ਵੀ ਏਡੀ ਕੌੜੀ ਆ, ਫਿਰ ਉਹਨੇ ਸਾਬਤ ਹੀ ਕਰਤਾ।
ਬਹੁਤ ਜ਼ਿਆਦਾ ਕੌੜੀ ਦਿਲ ਦੀ ਨਿਕਲੀ ਆ। ਉਹਨੂੰ ਪਤਾ ਸੀ ਵੀ ਇਹਨਾਂ ਦੇ ਘਰੇ ਕੋਈ ਬਾਲ ਬੱਚਾ ਤੇ ਹੋਣਾ ਨਹੀਂ ਆ, ਤੇ ਬਾਅਦ ਚ ਮੁੜ ਕੇ ਰੱਬ ਨੇ ਸਾਨੀਆਂ ਦੋ ਦੋ ਖੁਸ਼ੀਆਂ ਦੇ ਦਿੱਤੀਆਂ ਸਾਨੂੰ, ਤੇ ਉਹਦੇ ਕੋ ਵੇਖ ਕੇ ਜਰਿਆ ਹੀ ਨਹੀਂ ਗਿਆ ਇਹ ਗੱਲ ਨੂੰ।
ਹਾਏ ਹਾਏ, ਆ ਕੀ ਹੋਣ ਡਿਆ ਸੀ ਸਾਡੇ ਘਰ 'ਚ? ਮੈਂ ਤੇ ਕਿਹਾ ਮੈਂ ਹੀ ਦੁਖੀ ਆ, ਪਰ ਮੇਰੇ ਤੋਂ ਵੱਧ ਤੇ ਮੇਰਾ ਵੱਡਾ ਵੀਰ ਦੁਖੀ ਹੋ ਗਿਆ ਵਾ ਤੇ।
ਉਹ ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਹੁਣ ਸਭ ਕੁਝ ਠੀਕ ਹੀ ਆ। ਬਾਕੀ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਮਾਸੀ ਜੀ ਨੂੰ ਫੋਨ ਕੀਤਾ ਸੀ, ਉਹਨਾਂ ਮੈਨੂੰ ਗੱਲ ਦੱਸੀ ਕਿ ਤੇਰੀ ਸੱਸ ਬੜਾ ਤੈਨੂੰ ਸਤਾਉਂਦੀ ਆ, ਗੱਲ ਕੀ ਆ?
ਕੋਈ ਨਹੀਂ ਵੀਰ, ਉਹ ਤੇ ਉਦਾਂ ਹੀ ਨਿਕਲ ਗਿਆ, ਕੋਈ ਗੱਲ ਨਹੀਂ। ਹੁਣ ਮੈਂ ਵਿਆਹੀ ਗਈ ਆ ਤੇ ਇਹਨਾਂ ਨੇ ਹੁਣ ਮੈਂ ਪਿਆਰ ਦੀ ਥੋੜੀ ਇਹਨਾਂ ਕੋਲ ਆਸ ਰੱਖਣੀ, ਜਿੱਦਾਂ ਕਰਨਗੇ ਜੋ ਮੈਨੂੰ ਸਹਿਣਾ ਹੀ ਪੈਣਾ ਵਾ, ਕੋਈ ਗੱਲ ਨਹੀਂ।
ਉਹ ਤੇ ਵੇਖਣ ਨੂੰ ਲੱਗਦਾ ਵੈਸੇ, ਉਹ ਤੇ ਵੇਖਣ ਨੂੰ ਲੱਗਦਾ ਮੂੰਹ ਤੇ ਕੁਝ ਹੋਰ ਵਾ ਤੇ ਅੰਦਰੋਂ ਕੁਝ ਹੋਰ ਵਾ ਉਹਨਾਂ ਦਾ।
ਤੂੰ ਬਹੁਤੇ ਪੋਚੇ ਨਾ ਪਾ, ਖੁੱਲ ਕੇ ਗੱਲ ਦੱਸ, ਗੱਲ ਕੀ ਆ?
ਉਹ ਨਹੀਂ ਵੀਰ, ਕੋਈ ਗੱਲ ਨਹੀਂ ਆ, ਉਹ ਛੱਡੋ, ਤੁਸੀਂ ਇਹ ਦੱਸੋ ਵੀ ਜਿਹੜਾ ਵਿਚਾਰਾ ਹੋਸਟਲ 'ਚ ਆ ਮੁੰਡਾ, ਉਹਨੂੰ ਕੁਝ ਪਤਾ ਵਾ? ਉਹਨੂੰ ਕੀ ਦੱਸਣਾ ਜੇ, ਉਹਨੇ ਸਾਡੇ ਤੋਂ ਕੀ ਸਿੱਖਣਾ ਵਾ ਹੁਣ?
ਓਏ ਐਸੇ ਗੱਲ ਦਾ ਤੇ ਰੋਣਾ ਵਾ, ਐਸੇ ਗੱਲੋਂ ਤੇ ਮੈਂ ਮਰ ਮਰ ਜਾਂਦਿਆ ਵਾ ਕਿ ਉਹ ਆਊਗਾ ਤਾਂ ਉਹਨੂੰ ਮੈਂ ਕੀ ਜਵਾਬ ਦਊਂਗਾ, ਤੇਰੀ ਮਾਂ ਕਿੱਥੇ ਆ ਤੇ ਕੀ ਕਰਕੇ ਗਈ ਆ।
ਵਿਚਾਰਾ ਕਿੱਦਾਂ ਜੀਊਗਾ?
ਕੋਈ ਨਹੀਂ ਆ, ਫਿਕਰ ਨਾ ਕਰ ਸੁੱਖ।
ਵੀ ਮੇਰੀ ਮਾਂ ਦਾ ਕੀ ਕਸੂਰ ਸੀ?
ਕੋਈ ਨਹੀਂ, ਫਿਕਰ ਨਾ ਕਰੋ, ਕੋਈ ਗੱਲ ਨਹੀਂ ਆ, ਉਹਦਾ ਵੀ ਕੁਝ ਨਾ ਕੁਝ ਸੋਚ ਲਾਂਗੇ। ਤੂੰ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਆ।
ਇੱਕ ਪਾਸਿਓਂ ਮੈਨੂੰ ਟੈਨਸ਼ਨ ਹਟਦੀ, ਦੂਜੇ ਪਾਸੇ ਪੈ ਜਾਂਦੀ ਆ।
ਇਸੇ ਕਰਕੇ ਤੈਨੂੰ ਹੀ ਦੱਸਦੇ ਅਸੀਂ ਵੀ ਤੂੰ ਫਿਕਰ ਜ਼ਿਆਦਾ ਕਰਨਾ ਵਾ ਸਾਡਾ।
ਸੁੱਖ, ਸਾਡੀਆਂ ਤੂੰ ਛੱਡ, ਤੂੰ ਆਪਣੀ ਦੱਸ, ਐਡਾ ਲਿਫ ਕੇ ਨੀਗਾ ਕੰਮ ਸਰਨਾ ਹੈਗਾ।
ਚਲੋ ਵੀਰ, ਕੋਈ ਗੱਲ ਨਹੀਂ, ਜੋ ਵੀ ਆ ਮੈਂ ਸਮਝ ਲਿਆ, ਮੇਰੇ ਨਾਲ ਹੀ ਕੁਛ ਹੀ ਰਹਿਣ ਦੋ ਤੁਸੀਂ, ਛੱਡੋ।
ਕਿਉਂ ਸਮਝ ਲਿਆ? ਜੇ ਹੁਣ ਤੂੰ ਇਦਾਂ ਕਹਿੰਦਾ ਵੀ ਕਿੰਨੀ ਲੰਮੀ ਜ਼ਿੰਦਗੀ ਆ, ਸਾਰੀ ਉਮਰ ਛੱਪਾ ਪਿਆ ਰਹਿਣਾ ਵਾ, ਕੁੱਟ ਮਾਰੀ ਜਾਂਦੀ ਰਹਿਣਗੇ ਇਹਨਾਂ ਦੀ।
ਨਾਲੇ ਸੁੱਖ, ਇੱਕ ਵਾਰੀ ਕਿਸੇ ਬੰਦੇ ਦੀ ਈਨ ਮੰਨ ਲਈਏ ਨਾ ਤੇ ਸਾਰੀ ਜ਼ਿੰਦਗੀ ਮੁੜ ਕੇ ਦਬਾਉਂਦਾ ਏ ਉਹ।
ਚੱਲ
ਜੇ ਕੋਈ ਗੱਲਬਾਤ ਹੈਗੀ, ਸਾਨੂੰ ਹੁਣੇ ਹੁਣੇ ਦੱਸ ਦੇ।
ਵੀਰ, ਸਾਬੀ ਕਿਹੜਾ ਕੁਝ ਕਹਿੰਦਾ ਹੀ ਆ, ਮੰਮੀ ਆ, ਕੋਈ ਗੱਲ ਨਹੀਂ, ਏਦਾਂ ਸਾਰਾ ਦਿਨ ਟਾਈਮ ਪਾਸ ਹੋ ਜਾਂਦਾ, ਕੋਈ ਗੱਲ ਨਹੀਂ।
ਟਾਈਮ ਪਾਸ ਨਹੀਂ ਹੋ ਜਾਂਦਾ, ਰਹਿਣਾ ਤੂੰ ਸੱਸ ਲਾ ਕੇ ਸਾਰੀ ਦਿਹਾੜੀ, ਸਾਬੀ ਦੇ ਬਾਹਰ ਰਹਿੰਦਾ, ਉਹਨੂੰ ਕਲੀਅਰ ਗੱਲਾਂ ਦੱਸ। ਬਾਕੀ ਤੇਰੀ ਸੱਸ ਦਾ ਇਲਾਜ ਅਸੀਂ ਆਪੇ ਕਰ ਲਾਂਗੇ, ਮਗਰ ਤੇਰੇ ਭਰਾ ਹੈਗੇ ਆ।
ਨਹੀਂ ਨਹੀਂ ਵੀਰ, ਕੋਈ ਗੱਲ ਨਹੀਂ ਆ, ਨਾ ਗੱਲ ਕਰਿਓ ਤੁਸੀਂ ਕੋਈ ਵੀ ਐਵੇਂ।
ਇਹ ਥੋੜੀ ਗੱਲ ਆ, ਗੱਲ ਨਾ ਕਰਿਓ, ਗੱਲ ਨਾ ਕਰੋ, ਉਹਦੇ ਭੂਏ ਚੜ ਜੂ। ਮੈਨੂੰ ਪਹਿਲਾਂ ਪਤਾ ਲੱਗਾ ਕਿ ਤੇਰਾ ਉਹਨੇ ਫੋਨ ਤੋੜਿਆ, ਤੈਨੂੰ ਆਉਣ ਨਹੀਂ ਦੇਂਦੀ।
ਚਲੋ। ਮੈਂ ਮਾਸੀ ਨਾਲ ਉਦਾਂ ਹੀ ਗੱਲਾਂ ਕੀਤੀਆਂ, ਮਾਸੀ ਨੇ ਵੀ ਤੁਹਾਨੂੰ ਸਾਰੀਆਂ ਦੱਸ ਛੱਡੀਆਂ ਜਾ ਕੇ।
ਉਹਨੇ ਤੇ ਵਿਚਾਰੀ ਨੇ ਉਦਾਂ ਗੱਲ ਕੀਤੀ ਆ ਵੀ ਚੱਲ ਮੈਂ ਸਭੈਕੀ ਗੱਲ ਦੱਸ ਦਿੰਨੀ ਆ, ਤੇ ਸਾਨੂੰ ਇਹ ਥੋੜਾ ਨਾ ਪਤਾ ਵੀ ਇਸ ਘਰ 'ਚ ਆਹ ਕੁਝ ਬਣਨ ਦਿਆ ਵਾ।
ਚਲੋ ਤੁਸੀਂ ਬਹੁ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।
ਅਸੀਂ ਤੇ ਆਪਣੀ ਟੈਨਸ਼ਨ ਲੈ ਕੇ ਤੁਰੇ ਫਿਰਦੇ ਰਹੇ ਆ, ਸਾਨੂੰ ਪਤਾ ਹੁੰਦਾ ਆਹ ਗੱਲ ਦਾ, ਤੈਨੂੰ ਉਦੋਂ ਦੇ ਆ ਜਾਣਾ ਸੀ ਤੇਰੇ ਕੋਲ।
ਕੀ ਦੱਸਣਾ ਸੀ ਮੈਂ ਤੁਹਾਨੂੰ। ਚਲੋ ਬਹੁ ਤੁਸੀਂ, ਮੈਂ ਚਾਹ ਬਣਾ ਕੇ ਲਿਆਉਂਦੀ, ਕੋਈ ਨਹੀਂ, ਗੱਲਾਂ ਤੇ ਹੁੰਦੀਆਂ ਰਹਿਣੀਆਂ ਵੀਰ, ਮੈਂ ਚਾਹ ਬਣਾ ਕੇ ਲਿਆਉਂਦੀ।
ਬੜਾ ਕੰਮ ਖਰਾਬ ਆ ਮਨੀ ਇਦਾਂ ਦੀ ਯਾਰ।
ਚਲੋ ਕੋਈ ਨਹੀਂ, ਸਹਿ ਸੁਭਾਅ ਰੱਖੋ ਤੁਸੀਂ, ਕੋਈ ਗੱਲ ਨਹੀਂ। ਮੰਮੀ ਕਹਿੰਦੀ ਸੀ ਵੀ ਧੀਰਜ ਰੱਖਿਓ ਥੋੜਾ ਜਿਹਾ, ਠੰਡ ਠੰਡ ਠੰਡਾ ਨਾਲ ਗੱਲ ਕਰਿਓ ਜੋ ਵੀ ਕਰਨੀ ਆ।
ਗੁਰਮੀਤ। ਪੁੱਤ ਚੱਲ ਇਹ ਤਾਂ ਹੁਣ ਸੌਂ ਗਏ ਆ, ਤੈਨੂੰ ਮੈਂ ਥਾਪਣ ਦੀ, ਇਹਨੇ ਵੀ ਸੌਂ ਜਾਣਾ ਵਾ।
ਹਾਂਜੀ ਮੰਮੀ।
ਤੂੰ ਏਦਾਂ ਕਰ, ਆਪਣੀ ਮੰਮੀ ਵਾਸਤੇ ਰੋਟੀ ਰੱਟੀ ਪਕਾ।
ਠੀਕ ਹੈ ਮੰਮੀ, ਬਣਾਉਣੀ ਰੋਟੀ।
ਨਹੀਂ ਗੁਰਮੀਤ, ਰਹਿਣ ਦੇ ਰੋਟੀ ਪੁੱਤ, ਰੋਟੀ ਖਾਣ ਨੂੰ ਮੇਰਾ ਮਾਸਾ ਨਹੀਂ ਜੀ ਕਰਨ ਡਿਆ, ਮੇਰੀ ਤੇ ਭੁੱਖ ਹੀ ਉੱਡ ਗਈ।
ਰੋਟੀ ਦਾ ਟਾਈਮ।
ਰਘਬੀਰ ਹੋਣੀ ਆਉਂਦੇ ਆ ਨਾ, ਫੇਰ ਖਾਂਦੇ ਆ, ਨਾਲੇ ਸੁੱਖ ਸ਼ਾਂਤੀ ਦਾ ਸੁਨਾਹ ਆਊਗਾ।
ਕੋਈ ਨਹੀਂ ਮੰਮੀ, ਸੁਣਾ ਤੇ ਮਹਾਰਾਜ ਸੁੱਖ ਰੱਖੇ, ਆ ਹੀ ਜਾਣਾ ਵਾ, ਤੇ ਮੈਂ ਬਣਾ ਲੈਨੀ ਆ ਰੋਟੀ, ਖਾਣੀ ਤੇ ਆਪਾਂ ਹੈ ਹੀ ਉਹਨਾਂ ਦੇ ਆਇਆਂ ਖਾ ਲਾਂਗੇ।
ਨਹੀਂ ਗੁਰਮੀਤ, ਮੈਨੂੰ ਬੜੀ ਟੈਨਸ਼ਨ ਹੋਣ ਡਈ ਆ, ਉਹੀ ਭੱਜ ਗਏ ਨਾ।
ਚੱਲ ਕੋਈ ਗੱਲ ਨਹੀਂ ਮੰਮੀ, ਠਹਿਰ ਕੇ ਬਣਾ ਲੈਨੇ ਆ।
ਮੰਮੀ ਹਾਂ ਦਿਓ ਤਸਲਾ, ਚਾਹ ਬਣਾਉਣੀ।
ਹੈ ਨਹੀਂ, ਪਹਿਲਾਂ ਉਰੇ ਉਹ ਹਾਂ, ਮੇਰੀ ਗੱਲ ਸੁਣ, ਕੀ ਤੂੰ ਆਪਣੇ ਭਰਾਵਾਂ ਨੂੰ ਗਲੇਡੂ ਕੱਢ ਕੱਢ ਕੇ ਤੇ ਅਥਰੂ ਕੱਢ ਕੱਢ ਕੇ ਦੱਸਣ ਡਈ ਆ, ਜਿੱਦਾਂ ਤੈਨੂੰ ਬੜਾ ਸੂਲੀ ਤੇ ਟੰਗਿਆ ਹੁੰਦਾ ਵਾ। ਤੂੰ ਤੰਗ ਹੀ ਬੜੀ ਆ ਇੱਥੇ।
ਮੰਮੀ, ਤੁਸੀਂ ਇੰਨਾ ਦੁਖੀ ਕਰਦੇ ਨਾ ਮੈਨੂੰ, ਫਿਰ ਵੀ ਕਹਿੰਦੇ ਵੀ ਰੋ ਇੰਨਾ, ਹੱਸਦੀ ਰਹਿ, ਤੇਰੀਆਂ ਅੱਖਾਂ ਚੋਂ ਕਿਤੇ ਅਥਰੂ ਨਿਕਲਣਾ ਹੀ ਨਹੀਂ ਚਾਹੀਦਾ। ਮੈਂ ਪੱਥਰ ਆ ਅੱਗੇ?
ਬਹੁਤ ਤੈਨੂੰ ਇੱਥੇ ਫਾਇਲ ਲਾਇਆ ਵਾ ਕਿ ਐਦਾਂ ਡਈ ਆ ਉਹਨਾਂ ਨੂੰ ਦੱਸਣ, ਉਹਨਾਂ ਨੂੰ ਫੋਨ ਤਾਂ ਹੀ ਲਾਇਆ ਹੋਣਾ ਵਾ ਵੀ ਆਜੋ।
ਆਪਣੇ ਭੈਣ ਭਰਾਵਾਂ ਨਾਲ ਕੋਈ ਦੁੱਖ ਸੁੱਖ ਵੀ ਨਹੀਂ ਸਾਂਝਾ ਕਰਦਾ, ਨਾਲੇ ਮੈਂ ਕੋਈ ਨਹੀਂ ਫੋਨ ਲਾਇਆ ਵੀਰ ਨੂੰ ਉਹਨਾਂ ਨੂੰ।
ਹੈ ਹੈ ਨਹੀਂ ਤੈਨੂੰ ਦੁੱਖ ਸੁੱਖ ਹੈ ਕਾਹਦਾ ਵਾ? ਖਾਂਦੀ ਪੀਂਦੀ ਵੰਨ ਸਵੰਨਾ ਪਾਉਂਦੀ, ਕਿਹੜੀ ਗੱਲ ਦੀ ਤੈਨੂੰ ਤੰਗੀ ਆ? ਜੇ ਤੂੰ ਉਹਨਾਂ ਨੂੰ ਆਖਿਆ ਨਾ ਵੀ ਮੈਂ ਤੁਹਾਡੇ ਨਾਲ ਜਾਣਾ ਵਾ, ਤੇ ਪੱਕੀ ਜਾਵੇਂਗੀ, ਤੇ ਤੈਨੂੰ ਮੈਂ ਲੈਣ ਨਹੀਂ ਜਾਣਾ ਤੇ ਨਾ ਸਾਬੀ ਨੂੰ ਜਾਣ ਦੇਣਾ ਵਾ।
ਮੰਮੀ, ਕੀ ਕਸੂਰ ਆ ਮੇਰਾ ਦੱਸੋ? ਜਿੱਦਾਂ ਤੁਸੀਂ ਕਰਦੇ ਕਹਿੰਦੇ ਉਦਾਂ ਮੈਂ ਮੰਨਦੀ, ਤੇ ਲੋਕਾਂ ਦੇ ਨਵਾਂ ਵਾਂਗੂ ਮੈਂ ਕਰਦੀ ਵੀ ਨਹੀਂ ਆ। ਕਦੀ ਮੈਂ ਆਪਣੇ ਬੰਦੇ ਕੋਲ ਰੁਪਈਆ ਵੀ ਨਹੀਂ ਫੜਿਆ, ਸਾਰਾ ਕੁਝ ਤੁਹਾਡੇ ਹੱਥ 'ਚ ਆ, ਤਾਂ ਵੀ ਨਹੀਂ ਮੈਂ ਕੋਈ ਗੱਲ ਕਰਦੀ।
ਤੇ ਰੁਪਈਏ ਸਾਂਭ ਲਾ ਤੂੰ, ਤੂੰ ਸਾਂਭਣ ਜੋਗੀ ਹੈਗੀ ਆ? ਤੇਰੇ ਤੇ ਵਾਂਢੇ ਨਹੀਂ ਪੂਰੇ ਹੋਣੇ ਰੋਜ਼ ਦਿਹਾੜੀ।
ਕਿਹੜਾ ਮੈਂ ਵਾਂਡੇ ਜਾ ਛੱਡਦੀ, ਸਿਰਫ ਇੱਕ ਪੇਕੇ ਜਾਨੀ, ਉਤੋਂ ਵੀ ਤੁਸੀਂ ਰੋਕ ਲਿਆ। ਮੈਂ ਕਿੱਥੇ ਜਾਨੀ ਆ? ਨਹੀਂ ਜਾਨੀ ਮੈਂ।
ਸਾੜਾ ਤੇ ਤੈਨੂੰ ਇਸੇ ਗੱਲ ਦਾ ਪਿਆਰ ਰਹਿੰਦਾ ਵਾ ਨਾ ਕਿ ਮੈਨੂੰ ਰੋਜ਼ ਫਿਰਨ ਤੁਰਨੀ ਆ ਦਿੰਦੀ, ਤੇ ਮਹੀਨੇ 'ਚ ਪੰਜ ਸੱਤ ਚੱਕਰ ਤੇ ਤੇਰੇ ਹੈਗੇ ਹੀ ਹੈਗੇ ਆ। ਉਹ ਵੱਖਰੀ ਗੱਲ ਆ ਵੀ ਮੈਂ ਤੈਨੂੰ ਡੱਕ ਦੇਨੀ ਆ ਤੇ ਉਦੋਂ ਹੀ ਤੈਨੂੰ ਸਾੜਾ ਪੈ ਜਾਂਦਾ ਵਾ। ਕਿੱਦਾਂ ਰੋ ਰੋ ਕੇ ਉਹਨਾਂ ਨੂੰ ਦੱਸਣ ਡਈ ਆ, ਜਿੱਦਾਂ ਬਹੁਤ ਤੰਗ ਹੁੰਦੀ ਆ ਇਹ।
ਮੈਂ ਆਪਣੇ ਭਰਾਵਾਂ ਗੜੀ ਰੋ ਵੀ ਨਹੀਂ ਸਕਦੀ ਹਨਾ, ਤੁਸੀਂ ਮੈਨੂੰ ਇੰਨੇ ਮਿਹਣੇ ਮਾਰਦੇ, ਇੰਨਾ ਕੁਛ ਕਹਿੰਦੇ, ਤੇ ਮੈਂ ਉਹਨਾਂ ਨੂੰ ਰੋ ਕੇ ਦੱਸ ਵੀ ਨਹੀਂ ਸਕਦੀ। ਜੇ ਤੁਹਾਨੂੰ ਇੰਨਾ ਡਰ ਵਾ ਤੇ ਫਿਰ ਨਾ ਕਿਹਾ ਕਰੋ ਮੈਨੂੰ।
ਤੇ 24 ਘੰਟੇ ਤੈਨੂੰ ਰੋਣ ਤੋਂ ਬਗੈਰ ਕੋਈ ਕੰਮ ਹੋਰ ਹੈਗਾ ਵਾ? ਬਲਛਣੀਏ ਜੀਏ, ਘਰ ਦੇ ਵਿੱਚ ਕਿਤੇ ਰੱਬ ਦਾ ਵੀ ਨਾਂ ਲੈ ਲਿਆ ਕਰ ਵੀ ਤੇਰਾ ਰੋਣ ਵੱਲ ਹੀ ਧਿਆਨ ਰਹਿੰਦਾ ਆ।
ਵਾਹ ਮਾਸੀ ਜੀ ਵਾਹ, ਬੜੀਆਂ ਸੋਹਣੀਆਂ ਡੇ ਗੱਲਾਂ ਕਰਨ ਤੁਸੀਂ। ਨੋਹਾਂ ਧੀਆਂ ਨਾਲ ਕੋਈ ਏਦਾਂ ਗੱਲਾਂ ਕਰਦਾ ਵਾ?
ਹੈ ਵੇ, ਹੋਰ ਨੂੰਹਾਂ ਧੀਆਂ ਨਾਲ ਕਿੱਦਾਂ ਦੀਆਂ ਗੱਲਾਂ ਕਰੀਦੀਆਂ? ਨੂੰਹ ਧੀ ਅੱਗੋਂ ਚੰਗੀ ਹੋਵੇ, ਪੱਧਰੀ ਹੋਵੇ, ਤੇ ਫਿਰ ਮੈਂ ਆਪੇ ਏਦਾਂ ਦੀਆਂ ਗੱਲਾਂ ਨਾ ਕਰਾਂ।
ਕੀ ਮਾੜਾ ਵੇਖ ਲਿਆ ਵਾ?
ਮਾੜੇ ਵੇਖਣ ਦੀ ਗੱਲ ਹੁੰਦੀ ਆ? ਤੀਜੇ ਦਿਨ ਆਂਦੀ ਮੈਨੂੰ ਵਾਂਢੇ ਤੋਰ ਛੱਡੋ, ਉਹ ਮੈਂ ਰੋਕਦੀ ਓ। ਬੜਾ ਤੁਹਾਨੂੰ ਡੁਸ ਡੁਸ ਕੇ ਦੱਸਣ ਡਈ ਸੀ, ਬੜੇ ਸਬੂਤਾਂ ਲਾਉਣ ਡਈ ਸੀ।
ਨਹੀਂ, ਵਾਂਡੇ ਜਾਂਦੀ ਕਿੱਥੇ ਆ? ਪੇਕੇ ਜਾਂਦੀ ਦੋ ਚਾਰ ਦਿਨ ਤੇ ਤੁਹਾਡਾ ਤਾਂ ਵੀ ਮੂੰਹ ਏਡਾ ਹੋਇਆ ਹੁੰਦਾ ਵਾ।
ਆਹੋ, ਪੇਕੇ ਹੀ ਕੱਲਾ ਜਾਂਦੀ ਆ ਕਿ ਪੁੱਛਾਂ ਨੂੰ ਪੇਕੇ ਜਾਂਦੀ ਆ? ਬਹਾਨਾ ਲੱਭ ਲੈਂਦੀ ਆ।
ਤੁਸੀਂ ਦੱਸ ਦੋ ਨਾ, ਤੁਸੀਂ ਦੱਸੋ ਕਿੱਥੇ ਜਾਂਦੀ ਹੋਰ?
ਆਹ ਖਲੋਤੀ ਪੁੱਛ ਲਾ, ਰੋਜ਼ ਬਹਾਨਾ ਲੱਭਦੀ ਰਹਿੰਦੀ ਆ ਵਾਂਢੇ ਜਾਣ ਦਾ ਕਿਤੇ ਨਾ ਕਿਤੇ। ਆ ਹੁਣ ਮੈਂ ਡੱਕਿਆ ਹੀ ਇਹਨੂੰ ਤੇ ਹੁਣ ਇਹਦਾ ਮੂੰਹ ਹੀ ਨਹੀਂ ਸਿੱਧਾ।
ਆਹੋ ਡੱਕਿਆ ਵਾ, ਜੇ ਅਸੀਂ ਫੋਨ ਤੇ ਗੱਲ ਕਰਦੇ ਆ, ਫੋਨ ਤੁਸੀਂ ਤੋੜਦਾ ਉਹਦਾ, ਸੌ ਸੌ ਤੁਸੀਂ ਤਸੀਹੇ ਦੇਣ ਦੇ ਜੇ।
ਹੈ ਵੇ, ਫੋਨ ਮੈਂ ਕਿੱਦਾਂ ਨਹੀਂ ਸੀ ਤੋੜਨਾ? ਸੁੱਤੀ ਉੱਠਦੀ ਕੰਨ ਨੂੰ ਫੋਨ ਲਾ ਲੈਂਦੀ ਸੀ। ਕੰਮ ਨਹੀਂ ਕੋਈ ਧੰਦਾ ਨਹੀਂ, ਇਹਨੂੰ ਨਹੀਂ ਅਕਲ ਹੈਗੀ। ਕੀ ਇਹਨੂੰ ਤੁਸੀਂ ਅਕਲ ਸਿਖਾ ਕੇ ਘਲਾਇਆ ਵੀ ਸੁੱਤੀ ਉੱਠਦੀ ਫੋਨ ਤੇ ਗੱਲਾਂ ਕਰਨ ਡਿਆ ਪਿਆ ਕਦੀ ਸਾਡੇ ਨਾਲ?
ਉਹ ਮਾਸੀ ਜੀ, ਸਾਰੀਆਂ ਅਕਲਾਂ ਸਿਖਾਈਆਂ ਸੀ, ਅਕਲਾਂ ਸਿਖਾਈਆਂ ਤਾਂ ਹੀ ਚੁੱਪ ਕਰਕੇ ਬੈਠੀ ਆ। ਲੋਕਾਂ ਵਰਗੀ ਹੁੰਦੀ ਨਾ, ਹੁਣ ਉਹ ਟਿੰਡ ਫੋੜੀ ਚੁੱਕੇ ਨਾ ਜਾਂਦੀ ਹੋਣਾ ਸੀ।
ਵੇ ਚੁੱਪ ਨਹੀਂ ਉਹ ਕਰਦੀ, ਉਹ ਤੁਹਾਡੇ ਕੰਨ ਭਰ ਦਿੰਦੀ ਚੁੱਪ ਚਪੀਤੀ, ਤੇ ਤਾਂ ਹੀ ਤੁਸੀਂ ਆ ਕੇ ਇੱਥੇ ਗੱਜਣ ਡਏ ਜੇ, ਨਹੀਂ ਤੇ ਭੈਣਾਂ ਦੇ ਘਰ ਆ ਕੇ ਏਦਾਂ ਕੋਈ ਬੋਲਦਾ ਨਹੀਂ ਹੁੰਦਾ।
ਚੱਲ ਵੀਰ, ਚੁੱਪ ਕਰੋ, ਰਹਿਣ ਦੋ ਤੁਸੀਂ, ਕੋਈ ਨਹੀਂ ਐਵੇਂ।
ਰੋ ਰੋ ਕੇ ਤੇ ਉਹ ਸੱਚੀ ਹੋ ਜਾਂਦੀ ਆ।
ਨਾ ਕੀ ਚੁੱਪ ਕਰੋ, ਕੀ ਚੁੱਪ ਕਰੋ? ਵੇਹਨੇ ਨਾ ਸੱਸ ਆਪਣੀ ਵੱਲ ਕਿੱਦਾਂ ਨਹੀਂ ਆਕਰ, ਇਹਨੂੰ ਕੋਈ ਹੈ ਆਪਣੀ ਗਲਤੀ ਦਾ ਅਹਿਸਾਸ?
ਐਵੇਂ ਜਿਹੜੀ ਤੂੰ ਗਲਤੀ ਦੀ ਗੱਲ ਕਰਦਾ ਵਾ, ਮੈਂ ਕੀ ਗੱਲ ਇਹਦੇ ਕੋਲ ਹਿੱਸਾ ਮੰਗਾ ਲਿਆ ਉੱਥੋਂ?
ਉਹ ਮਾਸੀ, ਸਾਡੇ ਨੇ ਹਿੱਸੇ ਹੁੱਸੇ ਦੇਣ ਦਾ ਰਿਵਾਜ ਤੁਹਾਡੇ ਇੱਥੇ ਹੋਊਗਾ। ਇਹਦੇ ਨਾਲ ਜਿਹੜੀ ਗੱਲਾਂ ਕਰਦੇ ਮੇਰੇ ਨਾਲ ਕਰੋ, ਭਰਾ ਵਾਂ ਇਹਦਾ ਮੈਂ।
ਉਹ ਵੀਰ
ਸਾਡੇ 'ਚ ਵੀ ਨਹੀਂ ਰਿਵਾਜ ਹੈਗਾ, ਪਰ ਆਪਣੀ ਭੈਣ ਨੂੰ ਕਹਿ ਮੂੰਹ ਸੰਭਾਲ ਕੇ ਗੱਲ ਕਰਿਆ ਕਰ। ਇਹ ਤੁਹਾਡੇ ਮੂੰਹ ਤੇ ਚੁੱਪ ਕਰ ਜਾਂਦੀ ਤੇ ਅੱਗੋਂ ਪਿੱਛੋਂ ਇਹਨੂੰ ਪੁੱਛ ਕੇ ਵੇਖ ਕਿੰਨਾ ਬੋਲਦੀ ਆ ਇਹ।
ਵੀਰ, ਰਹਿਣ ਦੋ, ਐਵੇਂ ਲੋਕ ਵੇਖਣਗੇ ਕੀ ਕਹਿਣਗੇ, ਚੁੱਪ ਕਰੋ, ਕੋਈ ਗੱਲ ਨਹੀਂ।
ਉਹ ਜਿਹੜਾ ਵੇਂਦਾ ਯਾਰ ਵੇਖ ਲੈ ਤੂੰ, ਵੇਖ ਵੇਖ ਕੇ ਤੂੰ ਕਰੋ ਨਾ ਕਰੋ।
ਪਹਿਲਾਂ ਹੈ ਨਹੀਂ, ਪਹਿਲਾਂ ਤਾਂ ਉਹਨਾਂ ਦੇ ਕੰਨ ਭਰ ਦਿੱਤੇ ਆ, ਹੁਣ ਤਾਂ ਉਹਨਾਂ ਨੂੰ ਚੁੱਪ ਕਰਾਉਣ ਡਿਆ ਵੀ ਹੁਣ ਕਰ ਲੈਂਦੇ ਜਿਹੜੀ ਕਰਦੇ, ਤੇ ਮੇਰੇ ਕੋਲ ਵੀ ਜੋ ਹੋਏਗੀ ਉਹ ਕਰਨੀ ਮੈਂ ਵੀ।
ਕਰ ਲੈ ਮਾਸੀ ਜਿਹੜੀ ਤੂੰ ਕਰਨੀ ਆ।
ਮੈਨੂੰ ਡਰ ਨਹੀਂਗਾ ਤੁਹਾਡਾ ਪਿਆ, ਠੀਕ ਹੈ ਨਾ?
ਤੇ ਨਹੀਂ ਡਰ ਵੀ ਕਰ ਜਿਹੜੀ ਕਰਨੀ ਆ।
ਹੈ ਵੇ, ਪਹਿਲਾਂ ਆਪਣੀ ਮੰਜੀ ਥੱਲੇ ਤੇ ਸੋਟਾ ਫੇਰੋ, ਆਪਣੇ ਘਰ ਵੱਲ ਵੇਖੋ। ਤੇਰੀ ਮਾਂ ਨੇ ਪਹਿਲਾਂ ਗੁਰਮੀਤ ਨੂੰ ਘਰੋਂ ਕੱਢ ਛੱਡਿਆ ਵੀ ਇਹਦੇ ਘਰ ਕੋਈ ਨਿਆਣਾ ਨਹੀਂ ਹੁੰਦਾ, ਹੁਣ ਬਲਜੀਤ ਨੂੰ ਜੇਲੇ ਵਾੜਿਆ। ਕਾਹਦੀਆਂ ਤੂੰ ਇੱਥੇ ਮੇਰੇ ਨਾਲ ਗੱਲਾਂ? ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਤੇ ਫੇਰ ਮੇਰੇ ਨਾਲ ਗੱਲ ਕਰੀ।
ਉਹ ਮਾਸੀ, ਅਸੀਂ ਤੇ ਤੇਰੇ ਵੀ ਮੂੰਹ ਨਹੀਂ ਲੱਗਦੇ ਆ, ਤੇਰੇ ਗਾੜੀ ਜੋੜੇ ਹੱਥ। ਕੁੜੀਏ, ਪਾ ਬੈਗ ਕੱਪੜੇ, ਅਸੀਂ ਨਹੀਂ ਰਹਿਣਾ ਇੱਥੇ, ਨਾ ਤੈਨੂੰ ਛੱਡ ਕੇ ਜਾਣਾ ਵਾ।
ਹੈ ਵੇ, ਲੈ ਜਾ ਕੁੜੀ ਨੂੰ, ਜਾ ਪੱਕੀ ਲੈ ਜਾ। ਤੇ ਜੇ ਏਡਾ ਹੀ ਹੇਰਵਾ ਸੀ ਨਾ ਕੁੜੀ ਦਾ ਤੇ ਨਾ ਵਿਆਹੁੰਦੇ ਹੋ, ਇਹਨੂੰ ਘਰੇ ਬਿਠਾ ਛੱਡਿਓ ਆਪਣੇ।
ਤੂੰ ਤੋਰ ਕੁੜੀਏ।
ਜਾ ਜਾ ਜਾ, ਮੈਂ ਵੇਖੂ ਤੈਨੂੰ ਕਿੰਨਾ ਕੁ ਚਿਰ ਭਲਾ ਪਕਾ ਪਕਾ ਖਵਾਲਦੇ ਆ ਤੈਨੂੰ।